ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਗੱਲ ਕਰਦੇ ਹਾਂ ਸਰੋਂ ਦੀ ਫਸਲ ਉੱਪਰ ਕੀੜੇ ਮਕੌੜਿਆਂ ਦੀ ਸਰਵਪੱਖੀ ਰੋਕਥਾਮ ਦੀ। ਪੱਤਿਆਂ ਦਾ ਸੁਰੰਗੀ ਕੀੜਾ ਸਰੋਂ ਦੀ ਫਸਲ ਦਾ ਇੱਕ ਅਹਿਮ ਕੀੜਾ ਹੈ। ਇਸ ਕੀੜੇ ਦੀਆਂ ਜੋ ਸੁੰਡੀਆਂ ਹਨ, ਇਹ ਪੱਤਿਆਂ ਦੇ ਵਿੱਚ ਸੁਰੰਗਾਂ ਬਣਾ ਕੇ ਜੋ ਹੈ ਫਸਲ ਦਾ ਨੁਕਸਾਨ ਕਰਦੀਆਂ। ਇਹ ਸੁਰੰਗਾਂ ਸਾਨੂੰ ਨੰਗੀ ਅੱਖ ਨਾਲ ਵੀ ਦਿਖਾਈ ਦਿੰਦੀਆਂ ਹਨ। ਇਹ ਧਾਰੀਆਂ ਚਿੱਟੇ ਰੰਗ ਦੀਆਂ ਹੁੰਦੀਆਂ ਹਨ ਤੇ ਪੁਰਾਣੇ ਪੱਤਿਆਂ ਉੱਪਰ ਇਸ ਦਾ ਜਿਹੜਾ ਨੁਕਸਾਨ ਆ ਉਹ ਜ਼ਿਆਦਾ ਦਿਖਾਈ ਦਿੰਦਾ ਹੈ। ਨੁਕਸਾਨ ਦੇ ਫਲਸਰੂਪ ਜਿਹੜੀ ਬੂਟੇ ਦੀ ਗਰੋਥ ਆ ਉਹ ਘਟ ਜਾਂਦੀ ਹੈ, ਜਿਹਦੇ ਨਾਲ ਕੀ ਹੈ ਕਿ ਜੋ ਅੱਗੇ ਆਉਣ ਵਾਲੇ ਜੋ ਉਹਦੇ ਫੁੱਲ ਆ ਜਾਂ ਉਸਦੀਆਂ ਫਲੀਆਂ ਹਨ, ਉਹਨਾਂ ਉੱਪਰ ਵੀ ਇਹਨਾਂ ਜਿਹੜਾ ਨੁਕਸਾਨ ਆ ਉਹ ਦੇਖਣ ਨੂੰ ਮਿਲਦਾ ਹੈ। ਜੇਕਰ ਗੱਲ ਕਰੀਏ ਇਸ ਦੀ ਰੋਕਥਾਮ ਦੀ, ਤਾਂ ਯੂਨੀਵਰਸਿਟੀ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਕੀਟਨਾਸ਼ਕ ਆ ਇਸ ਦੀ ਰੋਕਥਾਮ ਲਈ ਸਿਫਾਰਿਸ਼ ਕੀਤੇ ਗਏ ਹਨ। ਇਸ ਦੇ ਵਿੱਚੋਂ ਇੱਕ ਕੀਟਨਾਸ਼ਕ ਹੈ ਡਾਇਮੇਥੋਏਟ, ਜੋ ਕਿ 400 ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਉਹਦਾ ਛਿੜਕਾਅ ਕਰਨਾ ਹੈ। ਤੇ ਦੂਸਰਾ ਕੀਟਨਾਸ਼ਕ ਹੈ, ਦਾਣੇਦਾਰ ਕੀਟਨਾਸ਼ਕ ਹੈ Furadan, ਜੋ ਕਿ 13 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦਾ ਛੱਟਾ ਦੇਣਾ ਤੇ ਉਸ ਤੋਂ ਬਾਅਦ ਹਲਕੀ ਹਲਕੀ ਜਿਹੜੀ ਆਪਾਂ ਸਿੰਚਾਈ ਕਰ ਦੇਣੀ ਹੈ। ਕੋਈ ਵੀ ਕੀਟਨਾਸ਼ਕ ਸਪਰੇਅ ਕਰਨ ਦੇ ਵੇਲੇ ਜੋ ਧਿਆਨ ਰੱਖਣ ਯੋਗ ਗੱਲ ਹੈ, ਉਹ ਹੈ ਕਿ ਜਿਹੜੀ ਵੀ ਕੀਟਨਾਸ਼ਕ ਦੀ ਸਪਰੇਅ ਕਰਨੀ ਹੈ ਉਹ ਦੁਪਹਿਰ ਤੋਂ ਬਾਅਦ ਕਰਨੀ ਹੈ, ਜਦੋਂ ਪਰ ਪਰਾਗਣ ਕਰਨ ਵਾਲੇ ਕੀੜਿਆਂ ਦੀ ਜਿਹੜੀ ਆ ਐਕਟੀਵਿਟੀ ਜਿਹੜੀ ਘੱਟ ਹੁੰਦੀ ਹੈ ਖੇਤ ਦੇ ਵਿੱਚ। ਧੰਨਵਾਦ।